ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਮੋਕ ਡਰਿੱਲ जो यहाँ प्रशासन की तरफ से कराई गई है, इससे एक जो मेन मकसद ये है कि पब्लिक को अवेयर करना। कभी भी डिजास्टर टाइम में इससे यदि हम मॉक ड्रिल करते हैं तो इसके साथ हमें क्या फ़ायदा होता है कि सभी प्रकार की एजेंसियाँ, जैसे आपने यहाँ देखा होगा, एक साथ मिलकर काम कर रही थी, सबको अपना रोल और रिस्पॉन्सिबिलिटी और उसमें पब्लिक का क्या रोल प्लेस होता है, सब उससे अवेयर हो जाते हैं और कभी भी बुरे वक्त में ये हमें बहुत ज़्यादा सहायक होती है।
ਭਾਰਤ ਸਰਕਾਰ ਵੱਲੋਂ ਅੱਜ ਬਹੁਤ ਸਾਰੇ ਜਿਹੜੇ ਜ਼ਿਲ੍ਹੇ ਹੈਗੇ ਆ ਔਰ ਰਾਜ ਹੈਗੇ ਆ, ਉਹਨਾਂ ਵਿੱਚ ਮੌਕ ਪੋਲ ਜਿਹੜੀ ਹੈਗੀ ਆ, ਮੌਕ ਡਰਿੱਲ ਜਿਹੜੀ ਹੈਗੀ ਉਹ ਰੱਖੀ ਗਈ ਸੀਗੀ, ਜਿਹਦਾ ਟਾਈਮ 6 ਵਜੇ ਰੱਖਿਆ ਗਿਆ ਸੀਗਾ। ਉਹਦੇ ਤਹਿਤ ਅੱਜ ਅਸੀਂ ਕੋਟਕਪੂਰਾ ਜਿਹੜਾ ਹੈਗਾ ਸ਼ਹਿਰ ਹੈਗਾ, ਉਹਦੇ ਵਿੱਚ ਡਾਕਟਰ ਹਰੀ ਸਿੰਘ ਸਿਵਲ ਸਕੂਲ ਹੈਗਾ, ਉਹਦੇ ਵਿੱਚ ਮੌਕ ਡਰਿੱਲ ਅਸੀਂ ਕੀਤੀ ਹੈਗੀ ਆ, ਜਿਹੜਾ ਸ਼ੀਲਡ ਆਪਰੇਸ਼ਨ ਜਿਹੜਾ ਹੈਗਾ ਉਹਨੂੰ ਨਾਂ ਦਿੱਤਾ ਗਿਆ ਹੈਗਾ। ਔਰ ਇਸ ਕਰਕੇ ਦਿੱਤੀ ਗਈ ਹੈਗੀ ਹੈ ਕਿ ਅਸੀਂ ਸੁਰੱਖਿਅਤ ਕਿਸ ਤਰ੍ਹਾਂ ਰਹਿਣਾ ਹੈਗਾ। ਪਹਿਲਾਂ ਸੰਦੂਰ ਆਪਰੇਸ਼ਨ ਹੋਇਆ ਸੀਗਾ, ਉਹਦੇ ਵਿੱਚ ਪਿਛਲੇ ਸੈਕੰਡ ਜਿਹੜਾ ਹੈਗਾ ਮਈ ਆਫ ਵੀਕ ਉਹਦੇ ਵਿੱਚ ਹੋਇਆ ਸੀਗਾ। ਤਾਂ ਹੁਣ ਇੱਕ ਹੋਰ ਜਿਹੜੀ ਸੈਕੰਡ ਡਰਿੱਲ ਹੈ ਉਹ ਅੱਜ ਕਰਵਾਈ ਗਈ ਕਿ ਜਦੋਂ ਏਅਰ ਸਟ੍ਰਾਈਕਾਂ ਹੁੰਦੀਆਂ ਹੈਗੀਆਂ, ਜਦੋਂ ਜਿਹੜੇ ਦੇਸ਼ ਹੈਗੇ ਆ ਆਪਸ ਵਿੱਚ ਉਹ ਐਮਰਜੈਂਸੀ ਹਾਲਾਤ ਬਣ ਜਾਂਦੇ ਹੈਗੇ ਆ, ਲੜਾਈ ਦੇ ਕੋਈ ਚਾਂਸਸ ਬਣ ਜਾਂਦੇ ਹੈਗੇ, ਉਹਦੇ ਵਿੱਚ ਪਬਲਿਕ ਨੇ ਕਿਸ ਤਰ੍ਹਾਂ ਸੁਰੱਖਿਅਤ ਰਹਿਣਾ ਹੈਗਾ। ਉਸ ਦੇ ਵਿੱਚ ਅੱਜ ਸਾਰੇ ਡਿਪਾਰਟਮੈਂਟ ਜਿਹੜੇ ਹੈਗੇ ਆ ਉਹ ਸਾਰੇ ਇਕੱਠੇ ਹੋਏ ਹੈਗੇ ਆ, ਸਿਵਲ ਡਿਫੈਂਸ, NDRF, ਆਪਣਾ ਮੈਡੀਕਲ ਸੇਵਾਵਾਂ ਜਿਹੜੀਆਂ ਹੈਗੀਆਂ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਹੋਰ ਜਿਹੜੇ ਮਹਿਕਮੇ ਜਿਹੜੇ ਲੋੜੀਂਦੇ ਹੈਗੇ ਆ, ਉਹ ਸਾਰੇ ਅੱਜ ਇੱਥੇ ਇਕੱਠੇ ਸੀਗੇ ਔਰ ਸਾਰੀ ਇਹ ਮੌਕ ਡਰਿੱਲ ਕਰਵਾਈ ਗਈ ਹੈਗੀ ਹੈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਵੀ ਇਹਦੇ ਵਿੱਚ ਕੋਈ ਆਪਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਆ। ਪੇਸ਼ੈਂਸ ਨਾਲ ਆਪਾਂ ਜਿੰਨੀ ਪੇਸ਼ੈਂਸ ਰੱਖਾਂਗੇ, ਉਨਾ ਹੀ ਆਪਾਂ ਜਿਹੜੇ ਹੈਗੇ ਆ ਕਾਮਯਾਬ ਹੋਵਾਂਗੇ। ਆਪਾਂ ਨੂੰ ਸਰਕਾਰ ਨੂੰ ਸਹਿਯੋਗ ਦੇਣਾ ਚਾਹੀਦਾ ਹੈਗਾ ਔਰ ਸਰਕਾਰ ਤੋਂ ਸਹਿਯੋਗ ਲੈਣਾ ਚਾਹੀਦਾ ਹੈਗਾ। ਸੋ ਇਹ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿਹੜੇ ਸ਼ਹਿਰ ਦੇ ਵਾਸੀ ਹੈਗੇ ਉਹਨਾਂ ਨੂੰ ਅਪੀਲ ਹੈਗੀ ਹੈ। ਔਰ ਸਾਰੇ ਜਿਹੜੇ ਇੰਤਜ਼ਾਮ ਹੈਗੇ ਆ ਉਹ ਅਸੀਂ ਪਹਿਲਾਂ ਵੀ ਕੀਤੇ ਸੀਗੇ ਜਦੋਂ ਆਪਰੇਸ਼ਨ ਸੰਦੂਰ ਹੋਣਾ ਸੀਗਾ, ਔਰ ਹੁਣ ਵੀ ਜੇ ਇਸ ਤਰ੍ਹਾਂ ਕੋਈ ਐਮਰਜੈਂਸੀ ਸਿਚੁਏਸ਼ਨ ਹੁੰਦੀ ਹੈ ਤਾਂ ਇੱਥੇ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਗਈ। ਤੁਸੀਂ ਆਪ ਹੀ ਸਾਰਾ ਦੇਖਿਆ ਹੈਗਾ, ਬੜੇ ਅੱਛੇ ਮਾਹੌਲ ਦੇ ਵਿੱਚ ਅਸੀਂ ਜਿਹੜੀ ਹੈਗੀ ਮੌਕ ਡਰਿੱਲ ਕਰਾਈ ਹੈਗੀ ਹੈ ਔਰ ਸਾਰੇ ਜਾਣੀ ਕਿ ਜਿਹੜੇ ਜ਼ਰੂਰੀ ਜੋ ਲੋੜੀਂਦੇ ਸਾਧਨ ਸੀਗੇ ਉਹ ਸਾਰੇ ਇੱਥੇ ਅਸੀਂ ਬਣਾਏ ਹੈਗੇ।
ਠੀਕ ਹੈ, ਬਿਲਕੁਲ ਇਸ ਵਕਤ।